ਸਤਿ ਸ੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਭੁੱਲ ਸਕਦੇ ਆ ਯਾਰ ਉਸ ਅਸੀਂ ਕਾਲੇ ਦੌਰ ਨੂੰ ਜੋ ਸਰਕਾਰ ਨੇ ਲੈ ਕੇ ਆਂਦਾ। ਸੰਨ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਅਨੇਕਾਂ ਹੀ ਬੇਗੁਨਾਹ ਬੇਕਸੂਰ ਲੋਕਾਂ ਨੂੰ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰਿਆ। ਅਨੇਕਾਂ ਨੌਜਵਾਨਾਂ ਨੇ ਸ਼ਹਾਦਤਾਂ ਦਿੱਤੀਆਂ ਬੇਕਸੂਰ, ਜੋ ਨਾ ਕੁਝ ਕਰਨ ਦੇ ਵਿੱਚ ਨਾ ਕੁਝ ਕਰਵਾਉਣ ਦੇ ਵਿੱਚ। ਅਸੀਂ ਕਿਵੇਂ ਭੁੱਲ ਸਕਦੇ ਹਾਂ ਉਸ ਸਮੇਂ ਨੂੰ? ਇਹ ਜੀਵਨ ਭਰ ਯਾਦ ਰੱਖਿਓ ਦੋਸਤੋ ਕਿ ਸਰਕਾਰਾਂ ਕਦੇ ਵੀ ਸੱਚ ਦਾ ਸਾਥ ਨਹੀਂ ਦਿੰਦੀਆਂ। ਅੱਜ ਵੀ ਉਹੀ ਮਾਹੌਲ ਹੈ, ਪਰ ਇਹਨਾਂ ਵੀ ਉਦੋਂ ਕਤਲੋਗਾਰਤ ਕਰ ਰਹੇ ਸੀ ਚੋਰੀ ਛਪੋਰੀ, ਤੇ ਅੱਜ ਇਹ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕ ਕੇ ਮਾਰ ਰਹੇ ਹੈ। ਸਰਕਾਰਾਂ ਦਾ ਮੇਨ ਮਕਸਦ ਇਹੀ ਹੁੰਦਾ ਕਿ ਨੌਜਵਾਨੀ ਨੂੰ ਤਬਾਹ ਕੀਤਾ ਜਾਵੇ ਤਾਂ ਕਿ ਸਾਨੂੰ ਕੋਈ ਸਵਾਲ ਨਾ ਕਰਨ, ਕੋਈ ਸਾਥੋਂ ਵੱਧ ਕੇ ਅੱਗੇ ਨਾ ਆ ਜਾਵੇ, ਕਿਉਂਕਿ ਨੌਜਵਾਨੀ ਦੇਸ਼ ਦਾ ਹਾਲਾਂਕਿ ਇੱਕ ਭਵਿੱਖ ਹੁੰਦੇ ਹੈ, ਪਰ ਜਿੱਥੇ ਬੇਈਮਾਨੀ ਦੇ ਰਾਜ ਹੋ ਜਾਣ ਉੱਥੇ ਉਸੇ ਹੀ ਭਵਿੱਖ ਨੂੰ ਕੁਚਲ ਦਿੱਤਾ ਜਾਂਦਾ ਹੈ। ਬਹੁਤ ਦੁਖਦਾਈ ਪਲ ਸਨ ਉਹ। ਬਖਸ਼ੀ ਰੱਖੇ ਵਾਹਿਗੁਰੂ, ਕਦੇ ਵੀ ਪੰਜਾਬ 'ਤੇ ਅਜਿਹਾ ਸਮਾਂ ਨਾ ਆਵੇ। ਬਖਸ਼ੀ ਰੱਖੇ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।